ਬਹੁਤ ਸਾਰੇ ਸਵਾਲ ਉੱਠੇ ਸੀ ਜਦੋਂ ਡਿਬਰੂਗੜ੍ਹ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਨੂੰ ਭੇਜਿਆ ਗਿਆ, ਅਜੇ ਤੱਕ ਡਿਟੈਂਸ਼ਨ ਪੀਰੀਅਡ ਵਧਿਆ ਹੋਇਆ। ਹੁਣ ਨਵੀਂ ਇੱਕ ਪਿਰਤ ਸ਼ੁਰੂ ਹੋਈ ਆ, ਉਹ ਹੈ ਬਦਮਾਸ਼ ਜਾਂ ਗੈਂਗਸਟਰ। ਹੁਣ ਇਸ ਤਰ੍ਹਾਂ ਦੇ ਲੋਕਾਂ ਜਿਹੜੇ ਮਾੜੇ ਅਨਸਰ ਹੈ, ਉਹਨਾਂ ਨੂੰ ਵੀ ਡਿਬਰੂਗੜ੍ਹ ਭੇਜਣ ਦੀ ਕਵਾਇਦ ਸ਼ੁਰੂ ਹੋਈ ਹੈ। ਇੱਕ ਬਿੱਲਾ ਨਾਮ ਦਾ ਬਦਮਾਸ਼ ਹੈ ਜਿਹੜਾ ਸ਼ਾਇਦ ਬਲਵਿੰਦਰ ਸਿੰਘ ਉਰਫ ਸਰਪੰਚ, ਉਸ ਨੂੰ ਜਿਹੜਾ ਭੇਜਿਆ ਗਿਆ, ਉਸ ਦੇ ਉੱਤੇ ਕਿੰਨੇ ਕੁ ਪਰਚੇ ਦਰਜ ਸੀ, ਉਸ ਦੀ ਬੈਕਗ੍ਰਾਉਂਡ ਕੀ ਸੀ ਤੇ ਕੀ ਇਹ ਪਹਿਲੇ ਗੈਂਗਸਟਰ ਜਾਂ ਬਦਮਾਸ਼ ਮੰਨੇ ਜਾਣਗੇ ਜਿਹਨੂੰ ਬਾਹਰ ਭੇਜਿਆ ਗਿਆ ਪੰਜਾਬ ਤੋਂ?
ਸੰਦੀਪ, ਅੱਜ ਤੋਂ ਸ਼ਾਇਦ ਅੱਠ ਨੌਂ ਮਹੀਨੇ ਪਹਿਲਾਂ ਇੱਕ ਮੀਟਿੰਗ ਹੋਈ ਸੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਉਦੋਂ ਵੀ ਰੌਲਾ ਸੀ ਕਿ ਜਿਹੜੇ ਗੈਂਗਸਟਰ ਆ ਨਾ ਜੀ, ਜਿਹੜੇ ਬਦਮਾਸ਼ ਨੇ, ਜਿਹੜੇ ਨਟੋਰੀਅਸ ਕਿਸਮ ਦੇ ਜਿਹੜੇ ਲੋਕ ਹੁੰਦੇ, ਉਹਨਾਂ ਨੂੰ ਇੱਕ ਦੂਜੇ ਦੇ ਸਟੇਟ ਭੇਜਿਆ ਜਾਵੇ ਕਿ ਜਿਹੜੇ ਪੰਜਾਬ ਦੇ ਜਿਹੜੇ ਗੈਂਗਸਟਰ ਜਾਂ ਨਸ਼ੇ ਦੇ ਤਸਕਰ, ਉਹਨਾਂ ਨੂੰ ਡਿਬਰੂਗੜ੍ਹ ਭੇਜ ਦਿਓ, ਯੂਪੀ ਬਿਹਾਰ ਵਾਲਿਆਂ ਨੂੰ ਵੀ ਇੱਥੇ ਭੇਜ ਦਿਓ, ਕਿਉਂਕਿ ਇੱਕ ਜਿਹੜੀ ਲੈਂਗੁਏਜ ਬਾਹਰ ਆ ਉਹ ਸਭ ਤੋਂ ਵੱਡੀ ਦਿੱਕਤ ਆਉਂਦੀ ਹੈ ਕਿ ਤੁਸੀਂ ਕਿਸੇ ਦੀ ਬੋਲੀ ਨਹੀਂ ਸਮਝ ਸਕਦੇ, ਮਤਲਬ ਗੂੰਗਿਆਂ ਦੇ ਇਸ਼ਾਰੇ ਕਰਦੇ ਰਹੋਗੇ ਕਿ ਰੋਟੀ ਖਾਣੀ, ਪਾਣੀ ਪੀਣਾ, ਕਿ ਇੱਦਾਂ ਇਸ਼ਾਰੇ ਕਰੋਗੇ, ਲੈਂਗੁਏਜ ਸਮਝ ਨਹੀਂ ਆਉਣੀ ਹੈਗੀ। ਅਸਾਮੀ ਇਹਨਾਂ ਨੂੰ ਕੀ ਸਮਝ ਲੱਗਣੀ ਹੈਗੀ ਆ? ਜਾਂ ਜਿਹੜੇ ਜੇ ਇਹਨਾਂ ਨੂੰ ਤਾਮਿਲਨਾਡੂ ਭੇਜ ਦਿਓ ਤਾਂ ਤਾਮਿਲਨਾਡੂ ਕਿਉਂਕਿ ਜੇਲ੍ਹ ਦੇ ਵਿੱਚ ਸਟਾਫ ਉਹੀ ਹੋਗਾ, ਇਹਨਾਂ ਨੂੰ ਸਮਝ ਨਹੀਂ ਲੱਗਣੀ ਹੈਗੀ। ਪਰ ਕੀ ਇਹ ਜਿਹੜਾ ਪੰਜਾਬ ਨੇ ਜਿਹੜਾ ਹੱਲ ਕੱਢਿਆ ਹੈਗਾ, ਇਹ ਹੱਲ ਜਿਹੜਾ ਹੋਗਾ ਇਹਦੇ ਨਾਲ ਕੋਈ ਫਾਇਦਾ ਹੋਏਗਾ? ਕਿਉਂਕਿ ਜਿਹੜਾ ਅੱਜ ਵੀ ਜਿਹੜਾ ਆਪਰੇਸ਼ਨ ਆ, ਜਿਸ ਆਪਰੇਸ਼ਨ ਦੇ ਤਹਿਤ ਪੰਜਾਬ ਪੁਲਿਸ ਨੇ ਨਹੀਂ ਫੜਿਆ, ਪੰਜਾਬ ਪੁਲਿਸ ਕੀ ਕਰਦੀ ਹੈਗੀ ਹੈ ਕਿ ਜਦੋਂ ਨਸ਼ੇ ਦਾ ਤਸਕਰ ਫੜਨੇ ਹੋਣਾ, ਉਹ ਫੜਦੀ ਹੈ N C B, narcotic control bureau. Punjab Punjab police ਤੇ ਆਪਣੀ ਹਾਜ਼ਰੀ ਪਾਉਂਦੀ ਹੈਗੀ ਆ, ਕਿਉਂਕਿ ਹੁਣ ਐਨ ਸੀ ਬੀ ਨੇ ਫੜਿਆ ਹੈਗਾ ਤੇ ਪੰਜਾਬ ਪੰਜਾਬ ਪੁਲਿਸ ਨੇ ਵੱਖਰਾ ਪ੍ਰੈਸ ਨੋਟ ਕੱਢਤਾ, ਐਨ ਸੀ ਬੀ ਨੇ ਵੱਖਰਾ ਪ੍ਰੈਸ ਨੋਟ ਕੱਢ ਦਿੱਤਾ ਹੈਗਾ। ਉੱਦਾਂ ਪੰਜਾਬ ਪੁਲਿਸ ਕਹਿੰਦੀ ਕਿ ਜੁਆਇੰਟ ਆਪਰੇਸ਼ਨ ਆ, ਹੁੰਦੇ ਜੁਆਇੰਟ ਆਪਰੇਸ਼ਨ ਆ, ਲੇਕਿਨ ਜਿਹੜਾ ਫੈ ਉਹ ਮਸਲਾ ਵਾ ਉਹ ਐਨ ਸੀ ਬੀ ਨੂੰ ਮਿਲੀ ਸੀ ਸੂਹ। ਐਨ ਸੀ ਬੀ ਨੇ ਫਿਰ ਲੋਕਲ ਪੁਲਿਸ ਨੂੰ ਦੱਸਿਆ, ਕਿਉਂਕਿ ਉਹਨਾਂ ਕੋਲ ਆਪਣਾ ਇੰਨਾ ਸਟਾਫ ਨਹੀਂ ਹੁੰਦਾ, ਉਹਨਾਂ ਨੂੰ ਲੋਕਲ ਪੁਲਿਸ ਦਾ ਸਹਾਰਾ ਲੈਣਾ ਪੈਂਦਾ ਤੇ ਲੋਕਲ ਪੁਲਿਸ ਵਾਲੇ ਆਪਣੇ ਮੋਢੇ ਆਪੇ ਹੀ, ਆਪਣੀ ਪਿੱਠ ਆਪੇ ਹੀ ਥਾਪੜ ਲੈਂਦੇ ਨੇ ਕਿ ਇੱਕ ਬਹੁਤ ਵੱਡੀ ਅਸੀਂ ਅੱਜ ਬਿਗ ਬ੍ਰੇਕਿੰਗ ਹੋ ਗਈ ਜੀ, ਬਹੁਤ ਵੱਡਾ ਅਸੀਂ ਨੈਕਸਸ ਤੋੜ ਦਿੱਤਾ ਹੈਗਾ। ਪਰ ਚੰਗੀ ਗੱਲ ਹੈ ਕਿ ਇਹਨਾਂ ਨੂੰ ਜਿਹੜੇ ਤਸਕਰ ਆ ਇਹਨੂੰ ਭੇਜਦਾ, ਕਿਉਂਕਿ ਇਹਦੇ ਖਿਲਾਫ ਪੰਦਰਾਂ ਜਿਹੜੇ ਕੇਸ ਨੇ ਉਹ ਦਰਜ ਸੀ ਔਰ ਇਸ ਟਾਈਮ ਜ਼ਮਾਨਤ ਤੇ ਆਇਆ ਸੀ, ਇਹਨੇ ਛੱਡਿਆ ਨਹੀਂ ਸੀ। ਉੱਨੀ ਸੌ ਬਾਨਵੇਂ ਤੋਂ ਇਹ ਨਸ਼ਾ ਤਸਕਰੀ ਦੇ ਕੰਮ ਵਿੱਚ ਕਰ ਰਿਹਾ ਸੀ ਔਰ ਇਹ ਤਰਨਤਾਰਨ ਦੇ ਪਿੰਡ ਹਵੇਲੀਆਂ ਦਾ ਰਹਿਣ ਵਾਲਾ, ਇਹਨੂੰ ਬਿੱਲਾ ਸਰਪੰਚ ਦੇ ਤੌਰ ਤੇ ਕਿਹਾ ਜਾ ਰਿਹਾ। ਔਰ ਇਹ ਜਿਹੜੀ ਅੱਜ ਨਾਰਕੋਟਿਕਸ ਕੰਟਰੋਲ ਬਿਊਰੋ ਦਾ ਨਾਲ ਦੇ ਆਪਰੇਸ਼ਨ 'ਚ ਪੰਜਾਬ ਪੁਲਿਸ ਸੀ, ਉਹਦੇ ਕਰਕੇ ਇਹਨੂੰ ਗੁਰਦਾਸਪੁਰ ਸਿਟੀ ਇਲਾਕੇ ਤੋਂ ਹਿਰਾਸਤ 'ਚ ਲੈ ਕੇ ਨਜ਼ਰਬੰਦ ਕੀਤਾ ਔਰ ਉਸ ਤੋਂ ਬਾਅਦ ਇਹਨੂੰ ਉੱਥੇ ਡਿਬਰੂਗੜ੍ਹ ਭੇਜ ਦਿੱਤਾ। ਇਹਦੇ ਖਿਲਾਫ ਪੰਦਰਾਂ ਤੋਂ ਵੱਧ ਵੱਖ-ਵੱਖ ਅਪਰਾਧਿਕ ਮਾਮਲੇ ਦਰਜ ਸੀ, ਜ਼ਿਆਦਾਤਰ ਇਹਦੇ 'ਚ N D P S act ਦੇ ਤਹਿਤ ਸੀ। ਔਰ ਜਿਹੜਾ ਨਵਾਂ ਨਸ਼ਾ ਤਸਕਰ ਨੂੰ ਜਿਹੜਾ ਨਵਾਂ ਜਿਹੜਾ ਇਹਦੇ 'ਚ ਗ੍ਰਿਫਤਾਰ ਜਿਹਦੇ ਇਹਨੂੰ ਦਿਖਾਇਆ, ਉਹਦਾ ਹੈਗਾ ਵਾ Prevention of Illicit Traffic and N D P S Act P I T N D P S ਦੀ ਧਾਰਾ ਤਿੰਨ ਇੱਕ ਤਹਿਤ ਹਿਰਾਸਤ 'ਚ ਲੈ ਕੇ ਡਿਬਰੂਗੜ੍ਹ ਭੇਜ ਦਿੱਤਾ ਗਿਆ। ਇਸੇ ਸੀ ਕਿ ਹਿਰਾਸਤ ਵਿੱਚ ਲਿਆ ਗਿਆ ਜਿਹੜਾ ਨਸ਼ੇ ਦਾ ਤਸਕਰ ਬਲਵਿੰਦਰ ਬਿੱਲਾ, ਇਹ ਪਾਕਿਸਤਾਨੀ ਸਮਗਲਰ ਨਾਲ ਸਰਹੱਦੋਂ ਪਾਰ ਨਸ਼ਾ ਤਸਕਰੀ ਦੇ ਨੈਟਵਰਕ ਦੇ ਸੀ।
ਸ਼ਾਮਲ ਸੀ। ਔਰ ਦੂਜੀ ਗੱਲ ਇਹ ਕਹਿੰਦੇ ਕਿ ਹੁਣ ਇਹਨੂੰ ਹਿਰਾਸਤ 'ਚ ਲਿਆ ਤੇ ਹੋਰ ਸਾਥੀਆਂ ਦਾ ਪਤਾ ਲਗਾਇਆ ਜਾਊਗਾ ਤੇ ਪਾਕਿਸਤਾਨ ਆਧਾਰਿਤ ਨਸ਼ਾ ਤਸਕਰਾਂ ਦੀ ਪਛਾਣ ਕਰਕੇ ਅਗਲੀ ਕਾਰਵਾਈ ਕੀਤੀ ਜਾਊ। ਇਹ ਚੰਗੀ ਗੱਲ ਹੈ ਕਿ ਇਹ ਇਹਨੂੰ ਭੇਜਿਆ ਗਿਆ। ਹੁਣ ਇਹ ਸਵਾਲ ਹੈ ਕਿ ਨਸ਼ੇ ਦੇ ਤਸਕਰ ਤੇ ਭੇਜ ਦਿੱਤੇ ਹੈਗੇ, ਇੱਕ ਗੈਂਗਸਟਰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਗੈਂਗਸਟਰ ਜਿਹੜੇ ਨੇ ਉਹਨਾਂ ਨੂੰ ਵੀ ਭੇਜੋਗੇ, ਜਾਂ ਜਿਹੜੇ ਗੈਰ ਸਮਾਜਿਕ ਅਨਸਰ ਉਹਨਾਂ ਨੂੰ ਵੀ ਭੇਜੋਗੇ, ਜਾਂ ਜਿਹੜੇ ਪੰਜਾਬ ਦਾ ਮਾਹੌਲ ਲੋਕ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ ਉਹਨਾਂ ਨੂੰ ਵੀ ਭੇਜੋਗੇ? ਉਹਨਾਂ ਦੇ ਵਿੱਚ ਬਹੁਤ ਸਾਰੇ ਗਰਮ ਖਿਆਲੀ ਧੜੇ ਨੇ, ਉਹ ਹਰ ਧਰਮ ਦੇ ਵਿੱਚ, ਖਾਸ ਕਰਕੇ ਜਿਵੇਂ ਸ਼ਿਵ ਸੈਨਾ ਵਾਲੇ ਨੇ, ਰੋਜ਼ ਕੋਈ ਨਾ ਕੋਈ ਪੰਗਾ ਚਾੜ੍ਹ ਦਿੰਦੇ ਨੇ, ਪੰਜ ਸੱਤ ਨੇ ਗਿਣਤੀ ਦੇ। ਕੀ ਕੱਲ੍ਹ ਨੂੰ ਅਗਰ ਇਹ ਇੱਦਾਂ ਦਾ ਮਾਹੌਲ ਖਰਾਬ ਕਰਨਗੇ ਉਹਨਾਂ ਨੂੰ ਵੀ ਡਿਬਰੂਗੜ੍ਹ ਭੇਜੋਗੇ, ਕਿ ਜਾਂ ਇਕੱਲੇ ਜਿਨ੍ਹਾਂ ਦੇ ਜਿਹੜਾ ਮਿਨੋਰਟੀ ਹੈ, ਜਿਹੜੇ ਸਿੱਖ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ, ਉਹਨਾਂ ਨੂੰ ਜੇਲ੍ਹ ਦੇ ਵਿੱਚ ਡਿਬਰੂਗੜ੍ਹ ਭੇਜੋਗੇ? ਕਿਉਂਕਿ ਇਹ ਡਿਬੇਟ ਸ਼ੁਰੂ ਹੋ ਚੁੱਕੀ ਆ ਕਿ ਕੀ ਡਿਬਰੂਗੜ੍ਹ ਸਿਰਫ ਸਿੱਖਾਂ ਵਾਸਤੇ ਹੀ ਆ, ਜਾਂ ਜਿਹੜੇ ਹੋਰ ਧਰਮਾਂ ਦੇ ਲੋਕ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਜਬਰੀ ਲੋਕਾਂ ਨੂੰ ਗੁੰਮਰਾਹ ਕਰਕੇ ਲੋਕਾਂ ਦਾ ਧਰਮ ਪਰਿਵਰਤਨ ਕਰ ਰਹੇ ਹੈਗੇ ਨੇ, ਗਰੀਬੀ ਨੂੰ ਗੁਰਬਤ ਦਾ ਨਜਾਇਜ਼ ਫਾਇਦਾ ਚੱਕ ਰਹੇ ਹੈਗੇ ਨੇ, ਤੇ ਹਿੰਦੂ ਸਿੱਖ ਪਾੜਾ ਪਾਉਣ ਦੀ ਖਾਤਰ ਜਿਹੜੇ ਰੋਜ਼ ਹੀ ਸ਼ਿਵ ਸੈਨਾ ਵਾਲੇ ਤਿੰਨ ਚਾਰ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਦੇ, ਉਹਨਾਂ ਨੂੰ ਵੀ ਭੇਜੋਗੇ? ਇਹ ਇੱਕ ਚਰਚਾ ਸ਼ੁਰੂ ਹੋ ਗਈ। ਇਹਦਾ ਹੁਣ ਪੰਜਾਬ ਪੁਲਿਸ ਨੇ, ਪੰਜਾਬ ਸਰਕਾਰ ਨੇ ਦੇਖਣਾ ਹੈਗਾ। ਔਰ ਹੁਣ ਇੱਕ ਸਪਸ਼ਟ ਹੋ ਚੁੱਕਾ, ਕਿਉਂਕਿ ਤੁਹਾਨੂੰ ਦੋ ਯਾਦ ਹੋਣਗੇ ਕਿ ਜਦੋਂ ਇੱਕ ਵਾਰ ਮੀਤ ਹੇਰ ਨੂੰ, ਜਿਹੜੇ ਹੁਣ ਮੈਂਬਰ ਪਾਰਲੀਮੈਂਟ ਬਣ ਚੁੱਕੇ, ਇੱਕ ਹਰਜੋਤ ਸਿੰਘ ਬੈਂਸ ਸਾਹਿਬ ਨੂੰ, ਜਿਹੜੇ ਪੰਜਾਬ ਦੇ ਸਿੱਖਿਆ ਮੰਤਰੀ, ਜਦੋਂ ਇਹ ਗੁਰਦੁਆਰੇ ਮੱਥਾ ਟੇਕਣ ਗਏ ਸੀ, ਜਾਂ ਜਦੋਂ ਮੀਤ ਹੇਰ ਨੂੰ ਲੋਕਾਂ ਨੇ ਪੁੱਛਿਆ ਕਿ ਤੁਸੀਂ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਕਿਉਂ ਡਿਬਰੂਗੜ੍ਹ ਭੇਜਿਆ, ਉਹ ਕਹਿੰਦੇ ਸੀ ਅਸੀਂ ਨਹੀਂ ਭੇਜਿਆ, ਸੈਂਟਰ ਸਰਕਾਰ ਨੇ ਭੇਜਿਆ। ਹੁਣ ਸਵਾਲ ਹੈ ਕਿ ਇੱਕ ਨਸ਼ੇ ਦੇ ਤਸਕਰ ਨੂੰ, ਬਲਵਿੰਦਰ ਬਿੱਲੇ, ਜਿਹਦੇ ਖਿਲਾਫ ਪੰਦਰਾਂ ਮੁਕੱਦਮੇ ਦਰਜ ਨੇ, ਇਹਨਾਂ ਨੂੰ ਡਿਬਰੂਗੜ੍ਹ ਤੇ ਪੰਜਾਬ ਪੁਲਿਸ ਸਰਕਾਰ ਨੇ ਭੇਜਿਆ ਹੋਇਆ ਨਾ, ਪੰਜਾਬ ਪੁਲਿਸ ਨੇ ਭੇਜਿਆ। ਔਰ ਦੂਜੀ ਗੱਲ ਹੈ ਕਿ ਕੀ ਬਲਵਿੰਦਰ ਬਿੱਲਾ ਇਹਦੇ ਖਿਲਾਫ ਹੀ ਪੰਦਰਾਂ ਕੇਸ ਦਰਜ ਨੇ ਕਿ ਹੋਰ ਵੀ ਆਉਣ ਵਾਲੇ ਸਮੇਂ 'ਚ ਜਿਹੜੇ ਨਸ਼ੇ ਦੇ ਤਸਕਰ ਜਾਂ ਗੈਂਗਸਟਰ ਉਹਨਾਂ ਨੂੰ ਦੇਸ਼ ਦੀਆਂ ਵੱਖ-ਵੱਖ ਜੇਲ੍ਹਾਂ ਵਿੱਚ ਭੇਜਿਆ ਜਾਊਗਾ? ਅੰਮ੍ਰਿਤਪਾਲ ਸਿੰਘ ਹੋਣੀ ਇੱਕ ਪੋਲੀਟੀਕਲ ਕੈਦੀ ਨੇ, ਉਹ ਇੱਕ ਉਹਨਾਂ ਨੂੰ ਐਨ ਐਸ ਏ ਲਗਾ ਕੇ ਭੇਜਿਆ, ਇਹ ਹੋਰ ਨੇ। ਹੁਣ ਪਿੱਛੇ ਜੇ ਪੰਜਾਬ ਪੁਲਿਸ ਨੇ ਬੜੀ ਵੱਡੀ ਪ੍ਰਾਪਤੀ ਕੀਤੀ ਸੀ ਕਿ ਇੱਕ ਡਰੱਗ ਇੰਸਪੈਕਟਰ ਜਿਹਦੇ ਕੋਲ ਕਰੀਬ ਨੌ ਕਰੋੜ ਰੁਪਈਏ ਦੀ ਪ੍ਰਾਪਰਟੀ ਸੀ ਹਨਾ, ਉਹ ਹਲੇ ਤੱਕ ਉਹ ਬੰਦਾ ਲੱਭਾ ਨਹੀਂ ਹੈਗਾ, ਉਹਦੀ ਸ਼ਕਲ ਵੀ ਹਲੇ ਤੱਕ ਪੁਲਿਸ ਨੂੰ ਪਤਾ ਨਹੀਂ ਲੱਗਾ, ਜਾਂ ਪੁਲਿਸ ਨੇ ਜੇ ਦੱਬ ਕੇ ਬੈਠੇ ਉਹਦਾ ਚਿਹਰਾ, ਕੀ ਉਹਨੂੰ ਵੀ ਭੇਜੋਗੇ ਡਿਬਰੂਗੜ੍ਹ? ਤੇ ਪੰਜਾਬ ਦੇ ਵਿੱਚ ਹਜ਼ਾਰਾਂ ਨਸ਼ੇ ਦੇ ਤਸਕਰ ਬੈਠੇ ਨੇ ਜਿਹਨੂੰ ਰੋਜ਼ ਤੁਸੀਂ ਫੜਦੇ, ਔਰ ਇੱਦਾਂ ਦੇ ਬਹੁਤ ਸਾਰੇ ਕੇਸ ਹੋਣਗੇ ਜਿਹੜੇ ਪੰਦਰਾਂ ਤੋਂ ਛੱਡੋ ਵੀਹ ਵੀਹ ਪੱਚੀ ਪੱਚੀ ਕੇਸ ਵੀ ਰਜਿਸਟਰਡ, ਕੀ ਉਹਨਾਂ ਨੂੰ ਭੇਜੋਗੇ? ਜਾਂ ਬਲਵਿੰਦਰ ਬਿੱਲਾ ਕੌਣ ਆ? ਸਿਰਫ ਇਹਨੂੰ ਇਹ ਜੇ ਨਸ਼ੇ ਦੇ ਤਸਕਰ ਦੇ ਤੌਰ ਤੇ ਹੀ ਡਿਬਰੂਗੜ੍ਹ ਭੇਜਿਆ ਗਿਆ ਹੈ, ਜਾਂ ਇਹਦੇ ਪਿੱਛੇ ਕੋਈ ਐਕਟੀਵਿਟੀ ਹੈ, ਜਾਂ ਇਹਦੇ ਪਿੱਛੇ ਕੋਈ ਤਾਕਤਾਂ ਨੇ ਜਿਨ੍ਹਾਂ ਨੇ ਡਿਬਰੂਗੜ੍ਹ ਭੇਜਿਆ ਗਿਆ? ਇਹੋ ਜਿਹਾ ਨਸ਼ਾ ਤਸਕਰ ਪੰਦਰਾਂ ਕੇਸ ਆਮ ਗੱਲ ਆ ਕਿ ਜਿਹੜੇ ਨਸ਼ੇ ਦੇ ਤਸਕਰ ਉਹਨਾਂ ਦੇ ਖਿਲਾਫ ਦਰਜ ਨੇ, ਪਰ ਕੀ ਇਹ ਸਪੈਸ਼ਲ ਕੋਈ ਟਰੀਟ ਜਾਂ ਸਪੈਸ਼ਲ ਕੋਈ ਐਕਟੀਵਿਟੀ ਹੈ, ਜਾਂ ਕੁਝ ਅਜਿਹੀ ਵਿਉਂਤਬੰਦੀ ਘੜੀ ਗਈ ਹੈ ਜਿਸ ਤਹਿਤ ਬਲਵਿੰਦਰ ਬਿੱਲਾ ਨੂੰ ਭੇਜਿਆ ਗਿਆ। ਇਹ ਕੋਈ ਨਾ ਕੋਈ ਵੱਡਾ ਇੱਕ ਮਸਲਾ, ਉਸ ਮਸਲੇ 'ਚ ਇਹ ਆਪਾਂ ਮੰਨ ਕੇ ਸਕਦੇ ਕਿ ਨਸ਼ੇ ਤਸਕਰੀ ਵਾਲੀ ਤੇ ਕਹਾਣੀ ਹੋ ਸਕਦੀ ਹੈ, ਉਸ ਕਹਾਣੀ ਦੇ ਪਿੱਛੇ ਕੁਝ ਵੱਡੀ ਨੀਤੀ ਆ ਜਿਹੜੀ ਸੈਂਟਰ ਸਰਕਾਰ ਨੂੰ ਵੀ ਪਤਾ ਔਰ ਪੰਜਾਬ ਪੁਲਿਸ ਨੂੰ ਵੀ ਚੰਗੀ ਤਰ੍ਹਾਂ ਪਤਾ ਹੈ।